ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦਾ ਕਿ ਸਾਰੇ ਭਰਾ ਠੀਕ ਠਾਕ ਹੋਣਗੇ। ਸੋ ਅੱਜ ਆਪਣੇ ਫਾਰਮ ਤੋਂ ਆਪਾਂ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਇੱਕ ਸਾਹੀਵਾਲ ਵਹਿੜ ਲੈ ਕੇ ਆਏ ਆ, ਜਿਹਦੇ ਥੱਲੇ ਹੁਣ 20 ਲੀਟਰ ਦੁੱਧ ਰੈਡੀ ਆ। ਕੋਈ ਮੇਰਾ ਵੀਰ ਦੋ ਟਾਈਮ ਮਿਲਕਿੰਗ ਕਰਕੇ ਲਿਜਾ ਸਕਦਾ ਗਾ। ਤੋਰ ਕੇ ਦਿਖਾ ਪੁੱਤ, ਠੰਡੀ ਸੀਲ ਇੰਨੀ ਕੁ ਜ਼ਿਆਦੇ ਆ, ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਵੀਡੀਓ 'ਚ। ਬਹਿ ਜਾ ਪੁੱਤ, ਇੱਕ ਵਾਰੀ ਹੱਥ ਫੇਰ ਕੇ ਦਿਖਾ। ਸੋ ਦੇਖ ਸਕਦੇ ਹੋ ਤੁਸੀਂ, ਠੰਡੀ ਸੀਲ ਇੰਨੀ ਕੁ ਆ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਦੇਖੋ, ਆਪਾਂ ਉਹ ਸਾਹੀਵਾਲ ਵੇਚਦੇ ਆ ਜਿਹੜੀ ਆਪਾਂ ਆਪਦੇ ਘਰੇ 5-4 ਦਿਨ ਚੋਈ ਹੋਵੇ ਤੇ ਠੰਡੀ ਸੀਲ ਦੀ ਤਸੱਲੀ ਹੋਵੇ। ਬਾਕੀ ਥਣ ਬਹੁਤ ਸੋਹਣਾ ਲੱਗਿਆ, ਤੁਹਾਨੂੰ ਥਣ ਨੇੜੇ ਤੋਂ ਚੈੱਕ ਕਰਾਉਣੇ। ਬਹਿ ਜਾ ਪੁੱਤ। ਦੇਖੋ ਦੇਖੋ, ਇੱਥੋਂ ਦੇਖੋ ਮਿਲਕ ਵੇਨ ਵਗੈਰਾ, ਥਣ ਬਹੁਤ ਸੋਹਣਾ ਗੁੱਲੇ ਵਾਲਾ ਲੱਗਿਆ ਹੋਇਆ ਹੈਗਾ। ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਆ। 20 ਲੀਟਰ ਹੁਣ ਦੁੱਧ ਤਿਆਰ ਆ, ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਲਿਜਾ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ। ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਵੀਡੀਓ 'ਚ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਬਾਕੀ ਥਣ ਤੁਸੀਂ ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ, ਪੋਲੀ ਤੇ ਮੋਟੀ ਚਵਾਈ ਆ। ਥਣ ਤੁਸੀਂ ਦੇਖੋ, ਚਾਰੇ ਗੁੱਠਾਂ ਤੇ ਲੱਗੇ ਹੋਇਆ ਥਣ, ਪੂਰਾ ਪੋਲੀ ਤੇ ਮੋਟੀ ਚਵਾਈ ਆ। ਬਾਕੀ ਇੱਥੋਂ ਤੁਸੀਂ ਦੇਖ ਸਕਦੇ ਹੋ, ਮੇਲ ਕਾਫ ਮਗਰ ਇਹਦੇ। ਦੇਖ ਸਕਦੇ ਹੋ, ਇੱਕ ਵਾਰੀ ਤੁਰਦੀ ਦੇਖਿਓ ਤੁਸੀਂ, ਹਵਾਨਾ ਚੈੱਕ ਕਰੋ ਇੱਥੋਂ ਤੁਰਦੀ ਦਾ। ਸਾਹੀਵਾਲ ਦੇ ਵਿੱਚ ਆ ਗਈ ਇਹ, ਠੰਡੀ ਸੀਲ ਪੂਰੀ ਜ਼ਿਆਦੇ ਆ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ। ਲਿਆ ਪੁੱਤ ਉਰਾਂ। ਇੱਥੋਂ ਤੁਸੀਂ ਦੁਬਾਰੇ ਫੇਰ ਦੇਖ ਸਕਦੇ ਹੋ, 20 ਲੀਟਰ ਤੋਂ ਬਾਹਰ ਦੁੱਧ ਨਿਬੜੂਗਾ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ 20 ਲੀਟਰ। ਧਾਰਾਂ ਤੁਹਾਨੂੰ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਹਵਾਨਾ ਤੁਸੀਂ ਇੱਥੋਂ ਸੋਹਣਾ ਤਿਆਰ ਕਰਿਓ। ਸ਼ਾਮ ਦੇ ਟਾਈਮ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਦੇਖੋ, ਆਪਾਂ ਪਸਮਾ ਕਰਾ ਲਿਆ, ਪਸਮਾ ਕਰ ਲਿਆ, ਮੰਨ ਲਾ ਆਪਾਂ ਪਾਣੀ ਮਾਰ ਕੇ ਪਸਮਾ ਕਰਾ ਲਿਆ। ਨਿਆਣਾ ਪਾ ਕੇ ਚੋ ਲਓ, ਚਾਹੇ ਬਿਨਾਂ ਨਿਆਣੇ ਤੋਂ ਚੋ ਲਓ ਤੁਸੀਂ। ਐ ਜਿਵੇਂ ਆਪਾਂ ਕਹਿੰਦੇ ਪੋਲੀ ਤੇ ਮੋਟੀ ਚਵਾਈ ਆ, ਰੂੰ ਵਰਗੀ ਚਵਾਈ ਆ। ਪਹਿਲਾਂ ਮਗਰਲੇ ਥਣਾਂ ਦੀਆਂ ਮਾਰ ਦੋਨਾਂ ਦੀਆਂ। ਸੋ ਦੇਖੋ, ਸੋ ਇੱਥੋਂ ਚੈੱਕ ਕਰਿਓ ਚਵਾਈ ਤੁਸੀਂ। ਐ ਜਿਹਨੂੰ ਆਪਾਂ ਕਹਿੰਦੇ ਆ, ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ, ਇਹ ਥਣਾਂ ਦੀ ਪਾਸ ਹੋ ਚੁੱਕੀ ਆ। ਦੇਖੋ, ਐ ਪੋਲੀ ਤੇ ਮੋਟੀ ਚਵਾਈ ਆ। ਅਗਲੇ ਥਣਾਂ ਦੀਆਂ ਮਾਰ ਦੋ ਵੀਰੇ। ਕੱਲਾ ਕੱਲਾ ਨਿਖੜਵਾਂ ਥਣ ਆ, ਦੇਖੋ ਚਵਾਈ। ਸੋ 1.5 ਲੀਟਰ ਵਾਲਾ ਜੱਗ ਆ, 2 ਸੈਕਿੰਡ ਹੋਏ ਨੇ, 2 ਸੈਕਿੰਡਾਂ ਦੇ ਵਿੱਚ 1.5 ਲੀਟਰ ਵਾਲਾ ਜੱਗ ਭਰਤਾ। ਇਹਨੂੰ ਆਪਾਂ ਕਹਿੰਦੇ ਅਸਲ ਚਵਾਈ ਆ। ਬਸ ਬਈ, ਓਕੇ ਆ, ਓਕੇ ਆ। ਸੋ ਤੁਸੀਂ ਨਿਆਣਾ ਪਾ ਕੇ ਚੋ ਲਿਓ, ਚਾਹੇ ਬਿਨਾਂ ਨਿਆਣੇ ਤੋਂ ਚੋ ਲਿਓ, 20 ਲੀਟਰ ਦੋ ਟਾਈਮ ਆਪਣੇ ਘਰੇ ਚੋ ਕੇ ਲੈ ਜਿਓ, ਠੀਕ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।